ਅੱਜ ਬਹੁਤ ਹੀ ਖੁਸ਼ੀਆਂ ਭਰਿਆ ਪਵਿੱਤਰ ਦਿਹਾੜਾ, ਪ੍ਰਭੂ ਰਾਮ ਜੀ ਦਾ ਜਿਹੜਾ ਬਹੁਤ ਹੀ ਪਾਵਨ ਔਰ ਪਵਿੱਤਰ ਆਗਮਨ ਦਿਹਾੜਾ ਆ ਰਿਹਾ, ਜਿਹਦੇ ਸਬੰਧ ਦੇ ਵਿੱਚ ਛੇ ਅਪ੍ਰੈਲ ਦਿਨ ਐਤਵਾਰ ਨੂੰ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਹੋਣਾ ਹੈ। ਉਹਦੇ ਸੰਬੰਧੀ ਅੱਜ ਹਰ ਸਾਲ ਦੀ ਤਰ੍ਹਾਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਕਿਸ਼ਨ ਲਾਲ ਸ਼ਰਮਾ ਜੀ ਔਰ ਅਜਮੇਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਅੱਜ ਦੀ ਜਿਹੜੀ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਗਿਆ, ਮੈਂ ਸਮਝਦਾ ਕਿ ਇਹ ਸਾਥੀ ਹਮੇਸ਼ਾ ਰਾਸ਼ਟਰ ਹਿੱਤ ਦੇ ਵਿੱਚ, ਦੇਸ਼ ਹਿੱਤ ਦੇ ਵਿੱਚ ਔਰ ਸਮਾਜ ਦੇ ਲਈ ਜਿਹੜਾ ਬੜੀਆਂ ਸੇਵਾਵਾਂ ਨਿਭਾਉਂਦੇ ਆ ਔਰ ਖਾਸ ਕਰਕੇ ਜਿਹੜੇ ਨਿਰਦੇਸ਼ ਆਦਰਨੀय ਸ਼੍ਰੀ ਵਿਜੇ ਚੋਪੜਾ ਜੀ ਨੇ ਸਾਨੂੰ ਸਾਰਿਆਂ ਨੂੰ ਦਿੱਤੇ ਆ, ਉਹਨਾਂ ਦੇ ਉੱਤੇ ਚੱਲਣ ਦਾ, ਉਹਨਾਂ ਦਾ ਪਾਲਨ ਕਰਨ ਦਾ ਜਿਹੜਾ ਪ੍ਰਯਾਸ ਕੀਤਾ ਜਾਂਦਾ। ਔਰ ਅੱਜ ਦੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਜਿਹਦਾ ਆਯੋਜਨ ਹੋਇਆ, ਉਹਦੇ ਲਈ ਮੈਂ ਆਪਣੇ ਸਾਥੀਆਂ ਨੂੰ, ਇਹਨਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਦਰਨੀय ਸ਼੍ਰੀ ਵਿਜੇ ਚੋਪੜਾ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਹਮੇਸ਼ਾ ਸਾਨੂੰ ਚੰਗੇ ਮਾਰਗ ਤੇ ਚੱਲਣ ਦੇ ਲਈ, ਜਿਹੜੀਆਂ ਇਨਸਾਨੀ ਕਦਰਾਂ ਕੀਮਤਾਂ ਉਹਦੇ ਉੱਤੇ ਚੱਲਣ ਦੇ ਲਈ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਆ, ਚਾਹੇ ਉਹ ਬਜ਼ੁਰਗਾਂ ਦੀ ਸੇਵਾ ਕਰਨ ਦਾ ਹੋਵੇ, ਚਾਹੇ ਉਹ ਗਰੀਬਾਂ ਮਜ਼ਲੂਮਾਂ ਦੀ, ਲੋੜਵੰਦਾਂ ਦੀ ਰਾਸ਼ਨ ਦੀ, ਚਾਹੇ ਸਿਹਤ ਸੰਬੰਧੀ ਮੈਡੀਕਲ ਕੈਂਪ ਲਗਾ ਕੇ ਉਹਨਾਂ ਦੀਆਂ ਸੇਵਾਵਾਂ ਹੋਣ, ਇਹ ਸਾਰਾ ਕੁਝ ਹੈ ਜਿਹੜਾ ਮੈਂ ਸਮਝਦਾ ਕਿ ਇੱਕ ਉਹ ਇੰਸਟੀਚਿਊਸ਼ਨ ਦੀ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲੀ ਜਿਹੜੀ ਯੂਥ ਹੈ, ਜਨਰੇਸ਼ਨ ਹੈ, ਉਹਨੂੰ ਚੰਗੀ ਤਰ੍ਹਾਂ ਗਾਈਡ ਕਰ ਰਿਹਾ। ਔਰ ਖਾਸ ਕਰਕੇ ਇਹ ਉਪਰਾਲਾ ਧਰਮ ਦੇ ਨਾਲ ਜੁੜਨ ਦਾ, ਕਿਉਂਕਿ ਪ੍ਰਭੂ ਰਾਮ ਜੀ ਦਾ ਜਿਹੜਾ ਜੀਵਨ ਹੈ ਉਹ ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਜੀ ਦਾ ਜੀਵਨ ਦਾ ਇੱਕ ਇੱਕ ਜਿਹੜਾ ਪਹਿਲੂ ਹੈ ਉਹ ਸਾਡੇ ਜੀਵਨ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਉਹਦਾ ਹਮੇਸ਼ਾ ਰਹਿੰਦਾ। ਔਰ ਜੇ ਅਸੀਂ ਇਸ ਤਰੀਕੇ ਦੇ ਨਾਲ ਪ੍ਰਭਾਤ ਫੇਰੀਆਂ ਦੇ ਵਿੱਚ ਨੌਜਵਾਨਾਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰਿਵਾਰਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਇਹਨਾਂ ਆਯੋਜਨਾਂ ਦੇ ਵਿੱਚ ਹਿੱਸਾ ਲੈਂਦੇ ਹਾਂ, ਤਾਂ ਜਿਹੜੀਆਂ ਕਦਰਾਂ ਕੀਮਤਾਂ ਸਿੱਖਿਆਵਾਂ ਸਾਨੂੰ ਸਾਡੇ ਬਜ਼ੁਰਗਾਂ ਨੇ ਦਿੱਤੀਆਂ ਉਹ ਅੱਗੇ ਪੀੜ੍ਹੀ ਦਰ ਪੀੜ੍ਹੀ ਪਹੁੰਚਦੀਆਂ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ, ਸਾਡੇ ਆਦਰਨੀय ਸ਼੍ਰੀ ਕੇ ਡੀ ਭੰਡਾਰੀ ਸਾਹਿਬ ਔਰ ਸਾਰੀਆਂ ਸ਼ਖਸੀਅਤਾਂ ਸ਼੍ਰੀ ਰਾਮ ਅ, ਨਵਮੀ ਉਤਸਵ ਕਮੇਟੀ ਦੇ ਸਾਰੇ ਸਾਥੀ ਅੱਜ ਇੱਥੇ ਪਹੁੰਚੇ ਆ, ਖਾਸ ਕਰਕੇ ਕਿਉਂਕਿ ਅ, ਪ੍ਰਭਾਤ ਫੇਰੀਆਂ ਦਾ ਆਯੋਜਨ ਆਦਰਨੀय ਸ਼੍ਰੀ ਨਵਲ ਕੰਬੋਜ ਜੀ, ਉਹਨਾਂ ਦੀ ਟੀਮ ਵੱਲੋਂ ਕੀਤਾ ਜਾਂਦਾ। ਸੋ ਸਾਰੇ ਸਾਥੀਆਂ ਦਾ, ਪੂਰੀ ਟੀਮ ਦਾ ਮੈਂ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਸੰਬੰਧ ਦੇ ਵਿੱਚ ਅੱਜ ਚੌਥੀ ਪ੍ਰਭਾਤ ਫੇਰੀ ਜਲੰਧਰ ਦੇ ਅਹ, ਕਿਸ਼ਨਪੁਰਾ ਚੌਂਕ ਤੋਂ ਜੋ ਕੱਢੀ ਗਈ ਹੈ। ਸਾਡੇ ਨਾਲ ਕਿਸ਼ਨ ਲਾਲ ਸ਼ਰਮਾ ਜੀ। ਕਿਸ਼ਨ ਲਾਲ ਸ਼ਰਮਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਪ੍ਰਭਾਤ ਫੇਰੀ ਤੁਹਾਡੇ ਵੱਲੋਂ ਆਯੋਜਨ ਕਿਹੜੀ ਹੈ ਕੀਤੀ ਜਾਂਦੀ ਹੈ?
ਜਨ ਜਾਗਰਤੀ ਮੰਚ ਵੱਲੋਂ ਪਿਛਲੀ ਕਾਫੀ ਸਾਲਾਂ ਤੋਂ ਜਿਹੜੀ ਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਚੰਦਰ ਮਹਾਰਾਜ ਜੀ ਦੀ ਭਵਯ ਸ਼ੋਭਾ ਯਾਤਰਾ ਛੇ ਅਪ੍ਰੈਲ ਨੂੰ ਜਲੰਧਰ ਦੀ ਨਗਰੀ ਦੇ ਉੱਤੇ ਆਦਰਨੀय ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਕੱਢੀ ਜਾ ਰਹੀ ਹੈ, ਉਸ ਦੇ ਉਪਲਕਸ਼ 'ਚ ਅੱਜ ਪ੍ਰਭਾਤ ਫੇਰੀ ਦਾ ਭਵਯ ਆਯੋਜਨ ਕੀਤਾ ਗਿਆ ਔਰ ਕਿਸ਼ਨਪੁਰਾ ਵਾਸੀਆਂ ਨੇ ਗੁਲਾਬ ਦੇ ਫੁੱਲਾਂ ਦੀ ਵਰਸ਼ਾ ਕੀਤੀ ਔਰ ਲੰਗਰ ਲਗਾਏ ਔਰ ਭਵਯ ਸਵਾਗਤ ਕੀਤਾ। ਔਰ ਇਸ ਵਾਰ ਜਲੰਧਰ ਦੀ ਨਗਰੀ ਪ੍ਰਭੂ ਰਾਮ ਜੀ ਦੀ ਨਗਰੀ ਛੇ ਤਰੀਕ ਨੂੰ ਬਣਨ ਜਾ ਰਹੀ ਹੈ। ਅੱਜ ਪੂਰਾ ਭਾਰਤ ਦੇਸ਼ ਰਾਮ ਰਾਜ੍ਯ ਦੀ ਓਰ ਅਗਰਸਰ ਹੈ। ਪੂਰੇ ਭਾਰਤ ਦੇਸ਼ 'ਚ ਅੱਜ ਜੈ ਸ਼੍ਰੀ ਰਾਮ, ਜਿਹੜਾ ਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਦਾ ਭਵਯ ਮੰਦਿਰ ਪੰਜ ਸੌ ਸਾਲ ਬਾਅਦ ਅਸੀਂ ਦੇਖਣ ਨੂੰ ਜਿਹੜਾ ਮਿਲ ਰਿਹਾ ਹੈ, ਉਸ ਤੋਂ ਬਾਅਦ ਪੂਰੇ ਭਾਰਤ ਦੇਸ਼ 'ਚ ਬੱਚੇ ਬੱਚੇ 'ਚ ਅੱਜ ਜੈ ਸ਼੍ਰੀ ਰਾਮ ਦੇ ਜੈਕਾਰੇ ਗੂੰਜ ਰਹੇ ਨੇ। ਮੈਂ ਸਾਰੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਛੇ ਅਪ੍ਰੈਲ ਨੂੰ ਆਪਣੇ ਪਰਿਵਾਰ ਸਹਿਤ ਇਸ ਭਵਯ ਸ਼ੋਭਾ ਯਾਤਰਾ 'ਚ ਸ਼ਾਮਲ ਹੋਈਏ ਔਰ ਜਨ ਜਾਗਰਤੀ ਮੰਚ ਵੱਲੋਂ ਇਸ ਭਵਯ ਸ਼ੋਭਾ ਯਾਤਰਾ 'ਚ ਸੈਂਕੜੇ ਨੌਜਵਾਨ ਸ਼ਾਮਲ ਹੋਣਗੇ ਔਰ ਭਵਯ ਝਾਂਕੀਆਂ ਲੈ ਕੇ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਵਾਂਗੇ। ਔਰ ਮੈਂ ਵਧਾਈ ਵੀ ਦੇਣਾ ਚਾਹੁੰਦਾ ਆਦਰਨੀय ਵਿਜੇ ਚੋਪੜਾ ਜੀ ਨੂੰ, ਅਵਿਨਾਸ਼ ਚੋਪੜਾ ਜੀ ਨੂੰ, ਅਵਿਜੇ ਚੋਪੜਾ ਜੀ ਨੂੰ। ਇਹ ਭਵਯ ਆਯੋਜਨ ਜਿਹੜਾ ਹਰ ਸਾਲ ਹੁੰਦਾ ਹੈ, ਸਾਰੇ ਲੋਕਾਂ ਨੂੰ ਇੱਕ ਮੰਚ ਤੇ ਬਿਠਾਉਂਦੇ ਆ, ਸਾਰੀਆਂ ਪਾਰਟੀਆਂ ਨੂੰ ਇੱਕ ਮੰਚ ਤੇ ਬਿਠਾਉਂਦੇ ਆ ਔਰ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੰਚ ਤੇ ਬਿਠਾ ਕੇ ਜਦੋਂ ਜੈ ਸ਼੍ਰੀ ਰਾਮ ਦੇ ਜੈਕਾਰੇ ਗੂੰਜਦੇ ਨੇ, ਜਿਹੜੀਆਂ ਦੇਸ਼ ਧਰੋਹੀ ਤਾਕਤਾਂ ਜਿਹੜੀਆਂ ਭਾਰਤ ਦੀ ਧਰਮ, ਸੰਸਕ੍ਰਿਤੀ, ਸਭਿਅਤਾ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਜਾਂਦਾ ਹੈ। ਇੱਕ ਵਾਰ ਮੈਂ ਫੇਰ ਕਿਸ਼ਨਪੁਰਾ ਵਾਸੀਆਂ ਦਾ ਅੱਜ ਭਵਯ ਪ੍ਰਭਾਤ ਫੇਰੀ 'ਚ ਉਹਨਾਂ ਨੇ ਭਵਯ ਸਵਾਗਤ ਕੀਤਾ, ਗੁਲਾਬ ਦੇ ਫੁੱਲਾਂ ਦੀ ਵਰਸ਼ਾ ਕੀਤੀ ਔਰ ਲੰਗਰ ਲਾਏ, ਸਾਰੇ ਕਿਸ਼ਨਪੁਰਾ ਵਾਸੀਆਂ ਦਾ। ਔਰ ਸ਼੍ਰੀ ਦੁਰਗਾ ਮੰਦਿਰ ਜਿਹੜੀ ਸਭਾ ਹੈ, ਇੱਥੇ ਇਸ ਵਾਰ ਪਹਿਲੀ ਵਾਰ ਅਸੀਂ ਸਮਾਪਨ ਰੱਖਿਆ ਹੈ, ਇਸ ਸਭਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਕਿਸ਼ਨ ਲਾਲ ਜੀ, ਹਰ ਸਾਲ ਤੁਹਾਡੇ ਵੱਲੋਂ ਜਿਹੜੀ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ, ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ ਅਲੱਗ-ਅਲੱਗ ਝਾਕੀਆਂ ਵੀ ਲੈ ਕੇ ਪਹੁੰਚਦੇ ਹੋ ਤੇ ਇਸ ਵਾਰ ਦੱਸਿਆ ਜਾ ਰਿਹਾ ਅਲੱਗ-ਅਲੱਗ ਕਿਹੜੇ ਭਗਤ ਸਿੰਘ ਦੇ ਅਲੱਗ-ਅਲੱਗ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਘੋੜਿਆਂ ਦੇ ਉੱਤੇ ਸਵਾਰਾਂ ਦੇ ਉੱਤੇ ਕਿਹੜੀਆਂ ਝਾਕੀਆਂ ਤੁਸੀਂ ਲੈ ਕੇ ਪਹੁੰਚੇ?
ਇਸ ਵਾਰ ਵੀ ਹਰ ਸਾਲ ਹੀ ਅਸੀਂ ਜਿੱਥੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਪਰਿਵਾਰ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੁੰਦੇ ਆ, ਉੱਥੇ ਭਗਤ ਸਿੰਘ, ਨੇਤਾ ਜੀ ਸੁਭਾਸ਼ ਚੰਦਰ ਬੋਸ, ਕ੍ਰਾਂਤੀਕਾਰੀਆਂ ਦੇ ਝਾਂਕੀਆਂ ਇਸ ਕਰਕੇ ਲਿਜਾਂਦੇ ਆ ਕਿ ਕੈਸੇ ਕੈਸੇ ਲਾਲ ਬਲੀਦਾਨ ਹੋ ਗਏ, ਮਿੱਟ ਮਿੱਟ ਮਾਟੀ ਪੇ ਮਹਾਨ ਹੋ ਗਏ। ਉੱਥੇ ਆਲ ਪਾਰਟੀ ਦੇ ਨੇਤਾ ਆਉਂਦੇ ਆ, ਉਹ ਦੇਖਣ ਕਿ ਇਹਨਾਂ ਝਾਂਕੀਆਂ ਵੱਲ ਦੇਖਣ, ਇਹਨਾਂ ਭਗਤ ਸਿੰਘ ਦੇ ਸਰੂਪ ਵੱਲ ਦੇਖਣ, ਜਿਨ੍ਹਾਂ ਆਪਣਾ ਪੂਰਾ ਜੀਵਨ ਇਸ ਮਾਤਰ ਭੂਮੀ ਲਈ ਸਮਰਪਿਤ ਕਰ ਦਿੱਤਾ ਹੈ। ਅਸੀਂ ਵੀ ਹੁਣ ਜਨ ਜਾਗਰਤੀ ਮੰਚ ਵੱਲੋਂ ਵੀਹ ਤੋਂ ਲੈ ਕੇ ਤੇਈ ਤਰੀਕ ਤੱਕ ਪੰਜਾਬ ਨੂੰ ਬਚਾਉਣ ਲਈ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ ਹੈ, ਉੱਥੇ ਅੱਜ ਨੌਜਵਾਨ ਪੀੜ੍ਹੀ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਰੂਪ ਦੇਖਦੀ ਹੈ, ਕਰਤਾਰ ਸਰਾਭੇ ਦੇ ਸਰੂਪ, ਊਧਮ ਸਿੰਘ ਦੀਆਂ ਜਿਹੜੀ ਝਾਂਕੀਆਂ ਜਦੋਂ ਲੈ ਕੇ ਜਾਂਦੇ ਆ, ਨੌਜਵਾਨਾਂ 'ਚ ਵੀ ਜੋਸ਼ ਆਉਂਦਾ ਹੈ। ਔਰ ਅੱਜ ਨੌਜਵਾਨਾਂ ਨੂੰ, ਪੰਜਾਬ ਪ੍ਰਾਂਤ ਦੇ ਨੌਜਵਾਨਾਂ ਨੂੰ ਕਹਾਂਗਾ ਕਿ ਆਓ ਨੌਜਵਾਨੋ, ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਦੇ ਬਚਨਾਂ ਚੱਲ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੇ ਬਚਨਾਂ ਚੱਲ ਕੇ, ਇਹ ਜਿਹੜੀ ਹੈ ਰਿਸ਼ੀਆਂ ਮੁਨੀਆਂ ਦੀ ਪਵਿੱਤਰ ਧਰਤੀ ਮੇਰਾ ਪੰਜਾਬ ਪ੍ਰਾਂਤ ਹੈ, ਇੱਥੇ ਜਿਹੜੀਆਂ ਅੱਜ ਕੁਰੀਤੀਆਂ ਆ ਗਈਆਂ, ਉਹਨਾਂ ਨੂੰ ਦੂਰ ਕਰਨ ਦਾ ਸੰਕਲਪ ਲਈਏ। ਜੈ ਸ਼੍ਰੀ ਰਾਮ।
ਤੁਸੀਂ ਦੇਖਿਆ ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਕਿਸ਼ਨ ਲਾਲ ਸ਼ਰਮਾ ਜੀ ਦੇ ਨਾਲ। ਉਹਨਾਂ ਨੇ ਦੱਸਿਆ ਹੈ, ਚੌਥੀ ਪ੍ਰਭਾਤ ਫੇਰੀ ਜੋ ਰਾਮਨਾਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸ਼ਨਪੁਰਾ ਇਹ ਦ- ਸ਼ਿਵ ਮੰਦਿਰ ਤੋਂ ਸਟਾਰਟ ਹੋ ਕੇ ਦੁਰਗਾ ਮੰਦਿਰ ਦੇ ਵਿੱਚ ਸਮਾਪਤੀ ਕੀਤੀ ਗਈ। ਅਲੱਗ-ਅਲੱਗ ਮਹੱਲੇ ਨਿਵਾਸੀਆਂ ਨੇ welcome ਕੀਤਾ ਗਿਆ, ਫੁੱਲਾਂ ਦੀ ਵਰਸ਼ਾ ਵੀ ਕੀਤੀ ਗਈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।